ਨੂੰ ਮੈਂ ਦਰਸ਼ਕਾਂ ਨੂੰ ਦੱਸਦਾ ਵੀ ਜਿਹੜੇ ਕੋਚ ਪਹੁੰਚ ਰਹੇ, ਸਭ ਤੋਂ ਪਹਿਲਾਂ ਮੇਰੀ ਜਨਰਲ ਨੌਲੇਜ ਦੇ ਵਿੱਚ ਸੀ ਜੋ ਉਹ ਸੀ ਜੀ ਤੁਹਾਡੇ ਸਾਹਮਣੇ, ਉਹ ਤੁਹਾਡੇ ਸਾਹਮਣੇ ਹੀ ਖੜੇ ਆ। ਧੰਨਵਾਦ ਕੋਚ ਸਾਹਿਬ ਜੀ ਤੁਹਾਡਾ, ਮੈਨੂੰ ਤੁਹਾਡੇ ਤੇ ਉਮੀਦ ਸੀਗੀ। ਤੇ ਦੋ ਮੈਂ ਹੋਰ ਰੱਖੇ ਸੀਗੇ ਸਵਾਲ, ਮੈਨੂੰ ਪਲੇਅਰਾਂ ਦਾ ਪੁੱਛਿਆ ਸੀਗਾ, ਉਹਨਾਂ 'ਚ ਮੈਂ ਸੁਲਤਾਨ ਦਾ ਤੇ ਅਰਸ਼ ਦਾ ਨਾਂ ਲਿਆ ਜੀ। ਇਹ ਕਹਿੰਦੇ ਵੀ ਅੱਜ ਦੇ ਪਲੇਅਰ ਤੁਹਾਨੂੰ ਕੀ ਲੱਗਦਾ ਕਿਹੜੇ? ਤੇ ਇੱਕ ਤਾਂ ਮੇਰੀ ਜੀ ਗੱਲ ਹੋ ਗਈ ਠੀਕ, ਉਹ ਤੁਸੀਂ ਬਾਕੀ ਹੁਣ ਕੋਚ ਸਾਹਿਬ ਆਪ ਦੱਸਣਗੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਹੜੀਆਂ ਸੰਗਤਾਂ ਸਿੱਖ ਗੇਮਾਂ ਤੇ ਆਈਆਂ, ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਭਾਜੀ ਸਾਡੇ ਇੰਨੇ ਕੁ ਮੇਰੇ ਰੂਲ ਆ ਜੀ ਵੀ ਮੈਚ ਤੇ ਸਾਰਿਆਂ ਨਾਲੋਂ ਪਹਿਲਾਂ ਜੀ ਟਾਈਮ ਟਾਈਮ ਜਾਈਏ ਤੇ ਜਾ ਕੇ ਉੱਥੇ ਜੋ ਵੀ ਡਿਊਟੀ ਲੱਗਦੀ ਆ ਆਪਣੀ ਡਿਊਟੀ ਕਰੀਏ।
ਇਸ ਮੈਂ ਇੱਕ ਰੂਹ ਵਾਲੀ ਗੱਲ ਜੇ ਆਪਾਂ ਨਾ ਗੱਲ ਕਰੀਏ ਤਾਂ ਗੱਲ ਅਧੂਰੀ ਰਹਿ ਜੂਗੀ ਜੇ ਅਸੀਂ ਆਪਦੇ ਗਲੈਡੀਏਟਰ ਵੀਰ ਸੰਦੀਪ ਦੀ ਗੱਲ ਨਾ ਕੀਤੀ ਜੀ ਕੋਚ ਸਾਹਿਬ, ਕਿਉਂਕਿ ਸੰਦੀਪ ਦੀ ਬਦੌਲਤ ਮੈਂ ਮੇਜਰ ਲੀਗ ਦੇ ਵਿੱਚ ਗਿਆ, ਮੇਜਰ ਲੀਗ ਦੇ ਵਿੱਚ ਟੈਕਨੀਕਲ ਸੇਵਾਵਾਂ ਦਿੱਤੀਆਂ ਤੇ ਸੰਦੀਪ ਦੀ ਬਦੌਲਤ ਮੈਨੂੰ ਉੱਥੇ ਮੌਕਾ ਮਿਲਿਆ ਮੇਜਰ ਲੀਗ ਦੇ ਵਿੱਚ। ਤੇ ਉਸ ਤੋਂ ਬਾਅਦ ਜੋ ਮੇਰਾ ਆਸਟ੍ਰੇਲੀਆ ਆਉਣ ਦਾ ਸਬੱਬ ਬਣਿਆ, ਆਪਣੇ ਬਹੁਤ ਹੀ ਸਤਿਕਾਰਯੋਗ ਅਮਨ ਲੋਪੋ ਜੀ ਕਮੈਂਟੇਟਰ, ਉਹਨਾਂ ਦੇ ਥਰੂ ਮੇਰਾ ਇੱਥੇ ਆਸਟ੍ਰੇਲੀਆ ਆਉਣ ਦਾ ਸਬੱਬ ਬਣਿਆ ਤੇ ਧੰਨਵਾਦੀ ਹਾਂ ਅਸੀਂ। ਤੇ ਸੰਦੀਪ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਰਹੂਗਾ। ਤੇ ਸੰਦੀਪ ਬਾਰੇ ਮੈਂ ਕਹਿਣਾ ਹੁੰਦਾ ਵੀ ਜਿਹੜੀ ਕੌਮ, ਜਿਹੜੀ ਖੇਡ ਸ਼ਹੀਦਾਂ ਦੇ ਖੂਨ ਦੇ ਨਾਲ ਸਿੰਜੀ ਜਾਵੇ, ਇਹ ਮੇਜਰ ਲੀਗ ਬਾਰੇ ਗੱਲ ਕਰ ਰਹੇ ਹਾਂ ਵੀ ਮੇਜਰ ਲੀਗ ਸੰਦੀਪ ਸ਼ਹੀਦ ਦੇ ਖੂਨ ਨਾਲ ਸਿੰਜੀ ਗਈ ਮੇਜਰ ਲੀਗ ਆ, ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੂਗੀ। ਤੇ ਦੂਜੇ ਨੰਬਰ ਤੇ ਮੈਂ ਉਸ ਮੇਜਰ ਲੀਗ ਦੇ ਵਿੱਚ 2 ਸਾਲ ਪਹਿਲਾਂ ਗਿਆ ਜੀ ਇੰਦਰਪਾਲ ਕੋਚ ਸਾਹਿਬ, ਤੇ ਉੱਥੇ ਮੈਂ ਦੇਖਿਆ ਜਦੋਂ ਜਾ ਕੇ ਤੇ ਜੋ ਸਾਰਾ ਆਰਗੇਨਾਈਜ਼ ਕਰ ਰਹੇ ਉਹ ਪੁਰਾਣੇ ਪਲੇਅਰ ਕਰ ਰਹੇ ਸੀਗੇ ਜੀ। ਅਸੀਂ ਜਿਹੜੀ ਟੈਕਨੀਕਲ ਟੀਮ ਸੀਗੀ ਪਹਿਲਾਂ, ਉਹਦੇ ਵਿੱਚ ਕਾਲੂ ਮੇੜੂ ਉਸ ਟਾਈਮ ਸੇਵਾਵਾਂ ਦੇ ਰਿਹਾ ਸੀਗਾ। ਮੈਂ ਬੱਗੇ ਪਿੰਡ ਗਿਆ, ਦੁੱਲੇ ਨਾਲ ਮੇਰੀ ਰਿਸ਼ਤੇਦਾਰੀ ਆ ਬੱਗਿਆਂ ਵਾਲੇ ਨਾਲ, ਤੇ ਮੈਂ ਉੱਥੇ ਗਿਆ ਤੇ ਜਦੋਂ ਕਾਲੂ ਮੇੜੂ ਵਾਲਾ ਵੇਖਿਆ, ਹਰਪਾਲ ਪੰਡੋਰੀ ਵੇਖਿਆ, ਮੈਂ ਕਿਹਾ ਉਹ ਕਹਿੰਦੇ ਵੀ ਇਹ ਆਪਣੇ ਸਾਰੇ ਪਲੇਅਰ ਵੇਖੇ, ਤੁੰਨਾ ਚਮਿਆਰਾ ਵੇਖਿਆ, ਤੁਸੀਂ ਸੀਗੇ ਸਾਰੇ। ਮੈਂ ਕਿਹਾ ਵੀ ਆਹ ਚੀਜ਼ ਚਾਹੀਦੀ ਆ ਵੀ ਜੋ ਪੁਰਾਣੇ ਪਲੇਅਰ ਆ ਉਹੀ ਆਰਗੇਨਾਈਜ਼ ਕਰਨ, ਫਿਰ ਜਾਲੀ ਕੋਚ ਨਹੀਂ ਵਿੱਚ ਆ ਸਕਦੇ Kabaddi ਦੇ, ਤੇ ਉਹ ਫੈਡਰੇਸ਼ਨ ਦੇ ਵਿੱਚ ਆਉਂਦੇ ਵੀ ਨਹੀਂ। ਇਹ ਵੱਡਾ ਰੂਲ ਆ, ਜੋ ਪਲੇਅਰ ਜਾਣੀ Kabaddi ਤੋਂ ਪਿੱਛੇ ਹੋ ਗਏ, ਜਿੰਨਾ ਨਹੀਂ ਕੋਈ ਕਾਰੋਬਾਰ, ਕਿਉਂਕਿ ਮੈਂ Kabaddi ਤੋਂ ਪਿੱਛੇ ਹੋ ਗਿਆ ਹੈਗਾ, ਮੇਰੇ ਕੋਲ ਕੋਈ ਜੌਬ ਨਹੀਂ ਸੀ। ਸੰਦੀਪ ਵੀਰ ਦਾ ਮੈਨੂੰ ਫੋਨ ਆਉਂਦਾ ਨਾਲ ਟੋਨਾ ਬਾਰੇ ਵਾਲੀ ਆ, ਇਹਨਾਂ ਨੇ ਮੈਨੂੰ ਮੇਜਰ ਲੀਗ ਦੇ ਵਿੱਚ ਸੱਦਿਆ। ਤੇ ਸਭ ਤੋਂ ਪਹਿਲਾ ਸਵਾਲ ਪਤਾ ਕੀ ਸੀਗਾ ਸੰਦੀਪ ਦਾ ਜੀ, ਇੰਦਰਪਾਲ ਜੀ ਤੁਹਾਨੂੰ ਪਤਾ ਹੋਊਗਾ, ਸੁਲਤਾਨ ਨੂੰ ਤੇ ਲੁੱਧਰ ਨੂੰ ਸੱਦਿਆ ਉਹਨਾਂ ਨੇ। ਮੈਨੂੰ ਕਹਿੰਦੇ ਵੀ ਆਹ ਸੁਲਤਾਨ ਤੇ ਲੁੱਧਰ ਖੜੇ ਆ, ਇਹਨਾਂ ਦੇ ਵੀ ਜੇ ਕੋਈ ਚਿਕਨਾਈ ਵਾਲੀ ਚੀਜ਼ ਲੱਗੀ ਹੋਊ ਇਹ ਬਾਹਰ ਬਹਿਣਗੇ, ਗੁਰੂ ਤੂੰ ਬਾਹਰ ਬਿਠਾਏਗਾ।
ਇੱਕ ਦਿਨ ਥੋੜੀ ਜਿਹੀ ਮਿਸਅੰਡਰਸਟੈਂਡਿੰਗ ਹੋ ਗਈ ਮੇਰੀ ਸੰਦੀਪ ਨਾਲ, ਲੁੱਦਰ ਨਾਲ। ਉਹਨੂੰ ਮੈਂ ਕਿਹਾ ਵੀ ਲੱਗੀ ਆ, ਤੇ ਉਹ ਮੈਨੂੰ ਜਦੋਂ ਕਿੰਤੂ ਪਰੰਤੂ ਕੀਤਾ, ਮੈਂ ਸੰਦੀਪ ਨੂੰ ਦੱਸਿਆ ਹੀ ਜਾ ਕੇ। ਸੰਦੀਪ ਕਹਿੰਦਾ ਲੁੱਦਰਾ ਫੀਲ ਕਰ, ਐਡੇ ਕਰੜੇ ਰੂਲ ਐਡੇ ਵੱਡੇ ਪਲੇਅਰਾਂ ਲਈ। ਸੰਦੀਪ ਵੀ ਬਹੁਤ ਤਕੜਾ ਮੱਲ, ਵੱਡਾ ਮੱਲ ਆ ਜੀ Kabaddi ਦਾ, ਬਹੁਤ ਜ਼ਿਆਦਾ ਵੱਡੇ ਮੱਲ 'ਚ ਆਉਂਦਾ, ਬ੍ਰਾਂਡ ਆ। ਤੇ ਸੰਦੀਪ ਬਾਰੇ ਦੋ ਕੁ ਸ਼ਬਦ ਜ਼ਰੂਰ ਕਹੋ, ਮੇਰਾ ਵੀ ਫੇਵਰਟ ਵੀ ਕਹਿ ਦਈਏ। ਮੇਰੀ ਜ਼ਿੰਦਗੀ ਨੂੰ ਜੇ ਗੱਡੀ ਲੀਹੋਂ ਲੱਥੀ ਤੋਂ ਗੱਡੀ ਦੁਬਾਰਾ ਚੜਾਉਣ ਵਾਲੇ ਦੋ ਕੁ ਸ਼ਖਸੀਅਤਾਂ ਅਮਨ ਤੇ ਸੰਦੀਪ ਵੀਰ, ਟੋਨਾ ਵੀਰ, ਪਾਲਾ ਮੌਲੀ ਜੀ। ਹਾਂਜੀ।
ਜੋ ਸੰਦੀਪ Kabaddi ਲਈ ਕਰ ਗਿਆ ਉਹ ਨਾ ਕਿਸੇ ਨੇ ਕਰਨਾ ਵਾ, ਨਾ ਅੱਜ ਤੋਂ ਬਾਅਦ ਕਿਤੇ ਹੋਣਾ ਹੀ ਆ। ਜੋ ਪੁਰਾਣੇ ਪਲੇਅਰ ਆ ਉਹ ਮੇਜਰ ਲੀਗ 'ਚ ਲੈ ਕੇ ਆਇਆ, ਜਿਨ੍ਹਾਂ ਨੂੰ ਜੋਬਾਂ ਨਹੀਂ ਹੈਗੀਆਂ ਉਹਨਾਂ ਨੂੰ ਜੋਬਾਂ ਦਿੱਤੀਆਂ ਤੇ ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋਏ ਆ। ਤੇ ਬਹੁਤ ਲੋਕਾਂ ਦੀ ਉਹਨੇ ਕੀਤਾ Kabaddi ਬਾਰੇ। ਤੇ ਮੇਜਰ ਲੀਗ ਗੱਲ ਤਾਂ ਸਹੀ ਹੈ, ਮੇਜਰ ਲੀਗ ਖੂਨ ਨਾਲ ਸਿੰਜੀ, ਉਹਦੇ ਖੂਨ ਨਾਲ ਸਿੰਜੀ ਹੋਈ ਤੇ ਉਹਦੀ ਆ ਮੇਜਰ ਲੀਗ। ਜੋ ਮੇਜਰ ਲੀਗ ਦੀ ਉਹ ਕਰੀ ਜਾਂਦਾ ਕਰਦਾ ਸੀ, ਬਹੁਤ ਵਧੀਆ ਕੰਮ ਕਰ ਗਿਆ ਮੇਜਰ ਲੀਗ ਦੀ ਉਹ। ਤੇ ਇਸ ਟਾਈਮ ਪਲੇਟਫਾਰਮ ਉਹ ਸੰਦੀਪ ਦਾ ਪਲੇਟਫਾਰਮ ਆ ਮੇਜਰ ਲੀਗ।